ਵਗੈਰਾ ਡਿਟੈਕਟ ਕਰੇ ਔਰ ਕੋਈ ਹੋਰ ਕੋਈ ਚੀਜ਼ ਆਉਂਦੀ, ਕੋਈ ਬੰਦਾ ਨਾ ਕੋਈ ਨੁਕਸਾਨ ਹੋਵੇ, ਇਮੀਡੀਏਟ ਡਰੋਨ ਦਾ ਸਿਸਟਮ ਹੋਵੇ, ਕੋਈ ਬੰਦਾ ਭੱਜਦਾ ਇੱਥੋਂ ਕੁਝ ਕਰਕੇ ਫੜਿਆ ਜਾਵੇ। ਸੈੱਲ ਇੱਕ ਕਾਇਮ ਹੋਣਾ ਚਾਹੀਦਾ ਜਿਹੜਾ ਸਾਰੀਆਂ ਫੋਰਸਸ ਇਕੱਠੀਆਂ ਹੋ ਕੇ ਕੰਮ ਕਰਨ।
ਮੇਰਾ ਸਵਾਲ ਹੈ ਕਿ ਕਿੰਨਾ ਕੁ ਵੱਡਾ ਇੰਟੈਲੀਜੈਂਸ ਫੇਲਰ ਮੰਨਦੇ ਹੋ?
ਬਹੁਤ ਬਹੁਤ ਵੱਡਾ ਇੰਟੈਲੀਜੈਂਸ ਫੇਲਿਅਰ, ਕਿਉਂਕਿ ਦੇਖੋ ਆਪਾਂ ਜਦੋਂ ਕੋਆਪਰੇਟ ਹੀ ਨਹੀਂ ਨਾ ਕਰਦੇ। ਹੁਣ ਦੇਖੋ ਅੱਜ ਵੀ ਤੁਸੀਂ ਹੁਣ ਸਿਕਿਉਰ ਗੱਲ ਕਹਿ ਦਿੰਦੇ ਆ ਸੈਂਟਰ ਦੀ। ਹੁਣ ਅੱਜ ਜਿਹੜੇ ਜਿਹੜੇ ਬੰਦੇ ਇਹਨਾਂ ਨੇ ਸਾਈਡ ਤੇ ਰੱਖੇ ਨੇ, ਬੀਐਸਐਫ ਨਾਲ ਵੀ ਇਹਨਾਂ ਨੇ ਰੈਡੀ ਰੱਖੀ ਹੈ, ਆਰਮੀ ਵੀ ਰੈਡੀ ਰੱਖੀ। ਕਿਉਂ ਰੱਖੀ? ਕਿਉਂਕਿ ਉਹਨਾਂ ਕੋਲ ਸਿਸਟਮ ਹੈ ਜਿਹੜਾ ਡਿਫਿਊਜ਼ ਕਰੂਗਾ ਜੇ ਕੋਈ ਚੀਜ਼ ਲੱਭਦੀ ਹੈ। ਸੋ ਇਹਨੂੰ ਚੀਜ਼ ਨੂੰ ਗੰਭੀਰਤਾ ਨਾਲ ਲੈਣਾ ਚਾਹੀਦਾ। ਔਰ ਮੇਰਾ ਤੇ ਮੰਨਣਾ, ਦੇਖੋ ਮੈਂ ਗੁਰੂ ਘਰ ਦਾ ਵਿਸ਼ਵਾਸ ਰੱਖਣ ਵਾਲੇ ਆ, ਇਹਦੇ ਤੋਂ ਉੱਤੇ ਕੋਈ ਜਗ੍ਹਾ ਨਹੀਂ। ਜਿੱਥੋਂ ਵੀ ਕੋਈ ਚੀਜ਼ ਮੰਗਾਉਣੀ ਪੈਂਦੀ ਮੰਗਾਓ, ਜਿਹਨੂੰ ਵੀ ਮੰਗਾਉਣਾ ਪੈਂਦਾ ਬੁਲਾਓ, ਕੋਈ ਇਤਰਾਜ਼ ਨਹੀਂ ਇੱਥੇ ਹੋਣਾ ਚਾਹੀਦਾ।
ਸਿਸਟਮ ਅਪਗ੍ਰੇਡ ਹੋਣਾ ਚਾਹੀਦਾ।
ਉਹ ਤੇ ਬਹੁਤ ਵੱਡੀ ਗੱਲ ਹੈ। ਹੁਣ ਲੱਭੋ ਤੇ ਸਹੀ, ਜੇ ਅੱਜ ਜਿੰਨਾ ਚਿਰ ਲੱਭਦਾ ਨਹੀਂ ਓਨਾ ਚਿਰ ਖਤਰਾ ਹੀ ਹੈ ਨਾ ਜੀ, ਜਿੰਨਾ ਚਿਰ ਇਸ ਚੀਜ਼ ਨੂੰ ਆਪਾਂ ਡਿਫਿਊਜ਼ ਨਹੀਂ ਕਰ ਪਾਉਂਦੇ। ਸੋ ਇਹਦੇ ਤੇ ਬਹੁਤ ਤਵੱਜੋ ਦੇਣੀ ਚਾਹੀਦੀ ਹੈ।
ਇੱਕ ਮੇਲ ਹੋਰ ਆਈ 8 ਵਜੇ, ਉਹ ਤੁਹਾਨੂੰ ਵੀ ਵਿੱਚ ਆਈ ਮੇਲ?
ਮੈਂ ਨਹੀਂ, ਸਾਡੇ ਨਹੀਂ ਜੀ ਆਈ, ਇਹਨਾਂ ਦੇ ਇੱਥੇ ਆਈ ਹੈ। ਮੈਂ ਆਪਣਾ ਸਿਸਟਮ ਚੈੱਕ ਕਰ ਲੈਂਦਾ, ਬਟ ਇੱਥੇ ਆ ਕੇ ਪਤਾ ਲੱਗਾ ਸੀ, ਕਿਉਂਕਿ ਸਵੇਰ ਦੇ ਪਬਲਿਕ ਦੇ ਕੰਮਾਂ ਦੀ ਸਾਂ ਮੈਂ ਔਰ ਆਫਿਸ ਤੇ।
ਤੁਹਾਡੀ ਐਸਜੀਪੀਸੀ ਅਧਿਕਾਰੀਆਂ ਨਾਲ ਕੀ ਮੀਟਿੰਗ ਹੋਈ ਹੈ?
ਐਸਜੀਪੀਸੀ ਦੇ ਅਧਿਕਾਰੀਆਂ ਨੇ ਉਹ ਮੀਟਿੰਗ ਹੋਈ। ਅਸੀਂ ਕੋਈ ਕਿਸੇ ਵੀ ਤਰ੍ਹਾਂ ਦੀ ਲੋੜ ਹੈ, ਐਲਓਪੀ ਸਰਦਾਰ ਪ੍ਰਤਾਪ ਸਿੰਘ ਬਾਜਵਾ ਜੀ ਔਰ ਸਮੁੱਚੇ ਜਿਹੜੇ ਸਾਡੇ ਲੀਡਰਸ ਆਏ, ਇਹਨਾਂ ਕਿਹਾ ਕਿ ਅਸੀਂ ਨਾਲ ਹੈ ਔਰ ਪੰਜਾਬ ਸਰਕਾਰ ਨੂੰ ਅਪੀਲ ਕੀਤੀ ਹੈ ਕਿ ਸੀਐਮ ਸਾਹਿਬ ਇਮੀਡੀਏਟ ਆਲ ਪਾਰਟੀ ਇੱਕ ਦਿੱਲੀ ਜਿਹੜੀ ਮੀਟਿੰਗ ਹੈ ਇੱਥੇ ਅੰਮ੍ਰਿਤਸਰ ਸਾਹਿਬ ਵਿਖੇ ਕਰੋ, ਜਿਸ 'ਚ ਸਾਰੇ ਐਮਐਲਏ ਸਾਹਿਬਾਨ, ਸਾਰੇ ਐਮਪੀ ਸਾਹਿਬਾਨ ਔਰ ਪ੍ਰੋਮੀਨੈਂਟ ਲੀਡਰ ਜਿਹੜੇ ਆ ਉਹ ਹਾਜ਼ਰ ਹੋਣ, ਤਾਂ ਕਿ ਤੁਸੀਂ ਵੀ ਕੋਈ ਆਪਣੀ ਰਾਏ ਦੱਸ ਸਕੋ ਤੇ ਅਸੀਂ ਵੀ ਆਪਣੀ ਕੋਈ ਰਾਏ ਜਿਹੜੀ ਹੈ ਉਹ ਇੱਕ ਜਨਰਲ ਦੇ ਸਕੀਏ। ਔਰ ਇੱਕ ਇਕੱਠਾ ਜਿਹੜਾ ਸਾਡਾ ਮੈਸੇਜ ਹੈ ਇਕੱਠ ਦਾ, ਜਿਹੜਾ ਇਸ ਗੁਰੂ ਘਰ ਦੇ ਅਸੀਂ ਬਾਰ-ਬਾਰ ਦੁਹਾਈ ਪਾ ਰਹੇ ਕਿ ਇਕੱਠ ਦੀ ਗੱਲ ਹੈ, ਸਾਂਝੀਵਾਲਤਾ ਦਾ ਪ੍ਰਤੀਕ ਹੈ, ਕੋਈ ਚਿਹਰਾ ਜਾਣਾ ਚਾਹੀਦਾ ਕਿ ਦੇਖੋ ਇਸ ਕੰਮ ਤੇ ਅਸੀਂ ਸਾਰੇ ਇਕੱਠੇ ਆ, ਇਹ ਕੰਮ ਦੇ ਉੱਤੇ ਅਸੀਂ ਕਿਤੇ ਵੀ ਕੁਤਾਹੀ ਜਿਹੜੀ ਹੈ ਉਹ ਬਰਦਾਸ਼ਤ ਨਹੀਂ ਕਰਾਂਗੇ। ਔਰ ਜਿਹੜਾ ਸਿਸਟਮ ਹੈ ਸਿਕਿਉਰਿਟੀ ਦਾ, ਉਹ ਭਾਵੇਂ ਜਿੱਥੋਂ ਵੀ ਕੋਈ ਚੀਜ਼ ਲੈਣੀ ਪੈਂਦੀ, ਜੋ ਵੀ ਕਰਨਾ ਪੈਂਦਾ, ਪੰਜਾਬ ਸਰਕਾਰ ਉੱਤੇ ਕੋਈ ਵੀ ਹਿਚਕਿਚਾਹਟ ਨਾ ਕਰੇ, ਕੋਈ ਵੀ ਉਹਨੂੰ ਕੋਈ ਰਾਜਨੀਤੀ ਦਾ ਜੀ ਸਿਸਟਮ ਨਾ ਬਣਾਵੇ। ਇਸ ਵੇਲੇ ਹਰਿਮੰਦਰ ਸਾਹਿਬ ਦੀ ਸੁਰੱਖਿਆ ਜਿਹੜੀ ਆ ਉਹ ਸਾਨੂੰ ਸਭ ਤੋਂ ਉੱਤੇ ਹੈ।
ਰਾਹੁਲ ਜੀ ਨਾਲ ਇਸ ਮਸਲੇ ਗੱਲ ਹੋਈ ਤੁਹਾਡੀ ਕੋਈ? ਕਿਉਂਕਿ ਰਾਹੁਲ ਜੀ ਵੀ ਅਕਸਰ ਆਉਂਦੇ ਨੇ।
ਬਿਲਕੁਲ ਬਿਲਕੁਲ, ਮੈਂ ਉਹਨਾਂ ਨੂੰ ਵੀ ਮੈਸੇਜ ਕੀਤਾ, ਉਹਨਾਂ ਨਾਲ ਵੀ ਗੱਲ ਹੋਈ, ਉਹਨਾਂ ਨਾਲ ਗੱਲ ਨਹੀਂ ਹੋਈ ਪਰ ਉਹਨਾਂ ਨੂੰ ਮੈਸੇਜ ਕੀਤਾ ਸੀ ਸਰ।
ਠੀਕ ਹੈ।
ਬਹੁਤ ਸੰਜੀਦਾ ਇਸ਼ੂ ਹੈ ਤੇ ਮੇਰੇ ਕਾਈਂਡਲੀ ਜੇ 2 ਮਿੰਟ ਵਾਸਤੇ ਪਲੀਜ਼। ਦੇਖੋ, ਬੇਨਤੀ ਹੈ ਇਸ ਤਰ੍ਹਾਂ, ਅਸੀਂ ਸੈਕਟਰੀ ਸਾਹਿਬ ਨਾਲ ਅੰਦਰ ਮੁਲਾਕਾਤ ਕੀਤੀ ਹੈ। ਪ੍ਰਧਾਨ ਜੀ ਇੱਥੇ ਨਹੀਂ ਨੇ, ਆਊਟ ਆਫ ਸਟੇਸ਼ਨ ਨੇ।
ਅਸੀਂ ਐਜ਼ ਨਿਮਾਣੇ ਪੰਜਾਬੀ ਤੇ ਨਿਮਾਣੇ ਸਿੱਖ ਜਿਹੜੇ ਅਸੀਂ ਇੱਥੇ ਆਏ ਆ, ਬਹੁਤ ਦਿਨਾਂ ਦਾ ਸਾਨੂੰ ਇਸ ਗੱਲ ਦੀ ਬਹੁਤ ਤਕਲੀਫ ਸੀ ਸਾਡੇ ਮਨ ਨੂੰ ਤੇ ਦਿਲ ਨੂੰ ਕਿ holiest of the holy shrines ਜਿਹੜੀਆਂ ਨੇ, ਜਿੱਥੋਂ ਹਮੇਸ਼ਾ ਸਾਂਝੀ ਵਾਰਤਾ ਦਾ ਮੈਸੇਜ ਗਿਆ, ਮਾਨਸ ਕੀ ਜਾਤ ਸਭ ਏਕ ਹੀ ਪਹਿਚਾਨਬੋ, ਹਮੇਸ਼ਾ ਦਰਬਾਰ ਸਾਹਿਬ ਜਿਹੜਾ ਉਹ ਇੱਕ ਧਰਮ ਨਾਲ ਨਹੀਂ, ਸਾਰੇ ਧਰਮਾਂ ਦੀ ਸਾਂਝੀ ਵਾਰਤਾ ਦਾ ਇਹ ਸਥਾਨ ਹੈ, ਜਿੱਥੇ ਲੱਖਾਂ ਕਰੋੜਾਂ ਬੰਦੇ ਇੰਟਰਨੈਸ਼ਨਲੀ ਵੀ, ਨੈਸ਼ਨਲੀ ਵੀ, ਹਰ ਸੂਬੇ ਤੋਂ ਇੱਥੇ ਦਰਸ਼ਨ ਕਰਨ ਨੂੰ ਆਉਂਦੇ ਨੇ। ਸਾਨੂੰ ਇਸ ਗੱਲ ਦਾ ਬਹੁਤ ਭਾਰੀ ਅਫਸੋਸ ਹੈ ਕਿ ਪਿਛਲੇ ਦਿਨੀ ਅਸੈਂਬਲੀ ਸੈਸ਼ਨ ਚੱਲਦਾ ਰਿਹਾ। ਅਸੈਂਬਲੀ ਸੈਸ਼ਨ ਚੱਲਦੇ ਹੋਏ ਦਰਬਾਰ ਸਾਹਿਬ ਦੇ ਵਿੱਚ ਈਮੇਲਸ ਆਉਂਦੀਆਂ ਰਹੀਆਂ, ਜਿਨ੍ਹਾਂ ਨੇ ਇੱਕ ਵੱਡਾ ਸਿਕਿਉਰਿਟੀ ਦਾ ਥ੍ਰੈਟ ਦਰਬਾਰ ਸਾਹਿਬ ਦੇ ਵਿੱਚ ਆਉਂਦਾ ਰਿਹਾ। ਸਾਨੂੰ ਇਸ ਗੱਲ ਦਾ ਅਫਸੋਸ ਹੈ ਕਿ ਇੱਕ ਪਾਸੇ ਬੇਅਦਬੀਆਂ ਤੇ ਸਪੈਸ਼ਲ ਸੈਸ਼ਨ ਬੁਲਾਇਆ ਗਿਆ ਹੋਇਆ, ਬੇਅਦਬੀਆਂ ਤੇ ਬੇਅਦਬੀ ਤੇ ਚਰਚਾ ਹੋ ਰਹੀ ਹੋਏ, ਚੀਫ ਮਿਨਿਸਟਰ ਸਾਹਿਬ ਨੇ ਇੱਕ ਵਾਰ ਵੀ ਸਮੁੱਚੇ ਹਾਊਸ ਨੂੰ ਤੇ ਆਪੋਜੀਸ਼ਨ ਨੂੰ ਕੌਨਫੀਡੈਂਸ ਹੀ ਨਹੀਂ ਲਿਆ ਕਿ ਇਸ ਕਿਸਮ ਦੀਆਂ ਈਮੇਲਸ ਜਿਹੜੀਆਂ ਨੇ ਦਰਬਾਰ ਸਾਹਿਬ ਦੀ ਸਿਕਿਉਰਿਟੀ ਵਾਸਤੇ ਅਸੀਂ ਰਿਸੀਵ ਕਰ ਰਹੇ ਹਾਂ। ਸੈਸ਼ਨ ਖਤਮ ਹੋਣ ਤੋਂ ਬਾਅਦ ਸਾਨੂੰ ਇਹ ਨਜ਼ਰ ਆਉਂਦਾ। ਤੇ ਮੈਂ ਅੱਜ ਵੀ ਅਪੀਲ ਕਰੂੰਗਾ ਮਾਨ ਸਾਹਿਬ ਨੂੰ, ਭਗਵੰਤ ਮਾਨ ਜੀ, ਸਾਰਿਆਂ ਨਾਲੋਂ ਜ਼ਰੂਰੀ ਹੈ ਤੁਹਾਡਾ ਇੱਥੇ ਆਣਾ। ਮੇਰੀ ਬੇਨਤੀ ਹੋਏਗੀ ਗਵਰਨਮੈਂਟ ਆਫ ਪੰਜਾਬ ਨੂੰ, ਦਰਬਾਰ ਸਾਹਿਬ ਦੀ ਜਿਹੜੀ ਸਿਕਿਉਰਿਟੀ ਨੂੰ ਮੱਦੇਨਜ਼ਰ ਰੱਖਦੇ ਹੋਏ all party meeting immediately Bhagwant Mann ji Shri Amritsar Sahib 'ਚ ਕਿਸੇ ਸਾਂਝੀ ਜਗ੍ਹਾ ਤੇ ਬੁਲਾਉਣ, ਸਾਰੀਆਂ ਪਾਰਟੀਆਂ ਇੱਥੇ ਸ਼ਮੂਲੀਅਤ ਕਰਨ, ਸਾਰੇ ਐਮਐਲਏ, ਸਾਰੇ ਮੈਂਬਰਸ ਆਫ ਪਾਰਲੀਮੈਂਟ ਪੰਜਾਬ ਦੇ ਇੱਥੇ ਬੁਲਾਏ ਜਾਣ ਤੇ ਸਾਨੂੰ ਪੰਜਾਬ ਨੂੰ ਤੇ ਪੰਜਾਬੀਆਂ ਨੂੰ ਇਹ ਦੱਸਣ ਕਿ ਗਵਰਨਮੈਂਟ ਆਫ ਪੰਜਾਬ ਕਿੰਨਾ ਕੁ ਸੰਜੀਦਾ ਤੇ ਕਿਸ ਕਿਸਮ ਦਾ ਕਦਮ ਉਠਾਉਣਾ ਚਾਹੁੰਦੀ ਹੈ ਇੱਥੋਂ ਦੇ ਸਿਕਿਉਰਿਟੀ ਦੇ ਪੈਰਾਮੀਟਰਸ ਦੇ ਕਾਰਨ। ਜਿਹੜਾ ਪੈਰਾਫਰਨੀਲੀਆ ਸਿਕਿਉਰ ਕਰਨ ਵਾਸਤੇ ਦਰਬਾਰ ਸਾਹਿਬ ਨੂੰ ਚਾਹੀਦਾ, ਉਹਦਾ ਸੂਬੇ ਦੀ ਸਰਕਾਰ ਜਿਹੜੀ ਹੈ ਕਿ ਇਹਦਾ ਪ੍ਰਬੰਧ ਕਰ ਰਹੀ ਹੈ। ਸੋ ਇਸ ਇਸ਼ੂ ਤੇ ਅਸੀਂ ਚਾਹਾਂਗੇ ਓਨਲੀ ਫਾਰ ਸਿਕਿਉਰਿਟੀ ਪਰਪਸਸ ਇੱਥੇ meeting immediately all party meeting ਬੁਲਾਈ ਜਾਏ ਤੇ ਭਗਵੰਤ ਮਾਨ ਇੱਥੇ ਕਲੈਰਿਟੀ ਦੇ। ਮੈਨੂੰ ਅਫਸੋਸ ਹੈ ਕਿ ਭਗਵੰਤ ਮਾਨ ਜੀ ਨੂੰ ਅੱਜ ਤੱਕ ਇੱਥੇ ਪਹੁੰਚਣਾ ਚਾਹੀਦਾ।
ਬਾਜਵਾ ਸਾਹਿਬ, ਇੱਕ ਪਾਸੇ ਪੁਲਿਸ ਕਮਿਸ਼ਨਰ ਪ੍ਰੈਸ ਕਾਨਫਰੰਸ ਕਰਕੇ ਇਹ ਦਾਅਵਾ ਕਰਦੇ ਹੈ ਕਿ ਇੱਕ ਦੋਸ਼ੀ ਅਸੀਂ ਹਿਰਾਸਤ 'ਚ ਲੈ ਲਿਆ ਪੁੱਛਗਿੱਛ ਲਈ, ਦੂਜੇ ਪਾਸੇ ਦੁਬਾਰਾ ਮੇਲ ਆ ਜਾਂਦੀ ਹੈ ਜੀ।
ਅੱਜ ਫੇਰ ਆਈ ਹੈ।
ਸੋ ਇਹੀ ਗੱਲ ਹੈ ਜੋ ਮੈਨੂੰ ਅੰਦਰੋਂ ਸੈਕਟਰੀ ਸਾਹਿਬ ਨੇ ਵੀ ਦੱਸਿਆ। ਇੱਕ ਪਾਸੇ ਕਿਸੇ ਆਦਮੀ ਦਾ ਪਤਾ ਲੱਗਦਾ ਕਿ ਡਿਟੇਨ ਹੋ ਰਿਹਾ, ਸਾਊਥ ਇੰਡੀਅਨ ਨੇ ਕੋਈ ਆਦਮੀ ਡਿਟੇਨ ਹੁੰਦਾ ਤੇ ਉਸ ਦੇ ਇਨ ਸਪਾਈਟ ਆਫ that ਦੋ ਮੇਲਸ ਹੋਰ ਆ ਗਏ। ਤੋ that means ਇਹਦੇ ਵਿੱਚ ਕੋਈ ਕੀ ਇੰਟਰਨੈਸ਼ਨਲ ਕੋਈ ਸਾਜ਼ਿਸ਼ ਹੋ ਰਹੀ ਹੈ ਜਾਂ ਕੁਝ ਏਜੰਸੀਆਂ ਬਾਹਰਲੀਆਂ ਕੰਮ ਕਰ ਰਹੀਆਂ ਕਿ ਇੱਥੋਂ ਦੀਆਂ ਕਰ ਰਹੀਆਂ, ਇਹ ਸਾਰੀ ਦਾ ਪਰਦਾਫਾਸ਼ ਕਰਨ ਵਾਸਤੇ ਇਮੀਡੀਏਟਲੀ ਆਲ ਪਾਰਟੀ ਮੀਟਿੰਗ ਬੁਲਾਉਣ ਦੀ ਲੋੜ ਹੈ। ਤੇ ਮੈਂ ਭਗਵੰਤ ਮਾਨ ਜੀ ਨੂੰ ਇਹ ਵੀ ਕਹੂੰਗਾ, ਹੈਲੀਕਾਪਟਰ ਤੁਹਾਡੇ ਕੋਲ ਹੈ, 35-40 ਮਿੰਟ ਦਾ ਸਾਰਾ ਰਸਤਾ ਹੈ, ਇੱਥੇ ਪਹੁੰਚੋ। ਤੁਸੀਂ ਹੋਮ ਮਿਨਿਸਟਰ ਵੀ ਹੋ, ਇਹਦੀ ਸੰਜੀਦਗੀ ਵਾਸਤੇ, ਇਸ ਗੱਲ ਨੂੰ ਇੰਟਰਨੈਸ਼ਨਲੀ ਮੈਸੇਜ ਦੇਣ ਵਾਸਤੇ ਸਾਰਿਆਂ ਨੂੰ ਇਕੱਠੇ ਹੋਣ ਦੀ ਲੋੜ ਹੈ।
ਭਾਰਤ ਸਰਕਾਰ ਤੋਂ ਕਰੋਗੇ ਮੰਗ ਜੀ ਇਹਦੀ ਜਾਂਚ ਕਰਵਾਉਣ ਦੀ?
ਵੇਖੋ, ਮੇਰੀ ਬੇਨਤੀ ਹੈ, ਪਹਿਲੇ ਚੀਫ ਮਿਨਿਸਟਰ ਸਾਹਿਬ ਆਪ ਆਉਣ, ਚੀਫ ਮਿਨਿਸਟਰ ਸਾਹਿਬ ਜਿਹਦੇ ਨਾਲ ਵੀ ਗੱਲ ਕਰਨਾ ਚਾਹੁੰਦੇ ਕਰਨ। ਅਸੀਂ ਤੇ ਐਜ਼ ਪੰਜਾਬੀ ਚਿੰਤਿਤ ਹਾਂ। ਇੱਥੇ ਇੰਟਰਨੈਸ਼ਨਲ ਟੂਰਿਸਟ ਵੀ ਆਉਂਦਾ, ਇੱਥੇ ਨੈਸ਼ਨਲ ਟੂਰਿਸਟ ਵੀ ਆਉਂਦਾ, ਇੱਥੇ ਮੱਥਾ ਟੇਕਣ ਵਾਲੇ ਵੀ ਆਉਂਦੇ ਨੇ, ਗੁਰੂ ਨਾਨਕ ਲੇਵਾ ਵੀ ਆਉਂਦੇ ਨੇ। ਕੋਈ ਇਸ ਕਿਸਮ ਦੀ ਸਾਜ਼ਿਸ਼ ਤੇ ਨਹੀਂ ਕਿ ਦਰਬਾਰ ਸਾਹਿਬ ਦੇ ਵਿੱਚ ਜਿਹੜੇ ਲੱਖਾਂ ਕਰੋੜਾਂ ਇੱਥੇ ਮੱਥਾ ਟੇਕਣ ਵਾਸਤੇ ਲੋਕ ਆਉਂਦੇ ਨੇ, ਕੀ ਉਹਨਾਂ ਨੂੰ ਕੋਈ ਡਰਾਉਣ ਧਮਕਾਉਣ ਦੀ ਕੋਈ ਇਸ ਕਿਸਮ ਦੀ ਸਾਜ਼ਿਸ਼ ਤੇ ਨਹੀਂ?
ਤੇ ਬਾਜਵਾ ਸਾਹਿਬ, ਕਿੰਨਾ ਕੁ ਵੱਡਾ ਇੰਟੈਲੀਜੈਂਸ ਫੇਲਰ ਮੰਨਦੇ ਹੋ, 5 ਦਿਨਾਂ 'ਚ ਹਲੇ ਤੱਕ ਕਲਪ੍ਰਿਟ ਟ੍ਰੇਸ ਨਹੀਂ ਹੋ ਪਾਇਆ ਜੀ?
ਇਹਦੇ ਵਾਸਤੇ ਮੈਂ ਸਮਝਦਾ ਕਿ ਦੇਖੋ, ਮੈਂ ਜ਼ਿਆਦਾ ਇਸ ਤੋਂ ਵੱਧ ਗੱਲ ਕਹਿਣਾ ਨਹੀਂ ਚਾਹੁੰਦਾ। ਮੈਂ ਸਮਝਦਾ ਸਾਰਿਆਂ ਨਾਲੋਂ ਵੱਡੀ ਗੱਲ ਹੋਏਗੀ ਕਿ ਇੱਥੇ ਮਾਨ ਸਾਹਿਬ ਪਹੁੰਚਣ, ਮੀਟਿੰਗ ਕਰਨ, ਹਰ ਐਸਪੈਕਟ ਦੱਸਣ ਕਿ ਦਰਬਾਰ ਸਾਹਿਬ ਦੀ ਸਿਕਿਉਰਿਟੀ ਨੂੰ ਆਂਦੇ ਟਾਈਮ 'ਚ ਅਸੀਂ ਕਿਸ ਤਰ੍ਹਾਂ ਸਿਕਿਉਰ ਕਰਾਂਗੇ ਤੇ ਇਹ ਜਿਹੜੀ ਸਾਜ਼ਿਸ਼ ਹੈ, ਸਾਜ਼ਿਸ਼ ਦੇ ਵਿੱਚ ਕੌਣ ਲੋਕ ਨੇ, ਉਹਦੇ ਵਾਸਤੇ ਜਿਹਦੀ ਮਰਜ਼ੀ ਮਦਦ ਲੈਣਾ ਚਾਹਣ ਇਹ ਲੈਣ।
ਪਰ ਸਰ, ਮੰਨਦੇ ਹੋ ਕਿ ਸਿਕਿਉਰਿਟੀ ਨੂੰ ਅਪਗ੍ਰੇਡ ਕਰਨ ਦੀ ਲੋੜ ਹੈ, ਕਿਉਂਕਿ ਹੁਣ ਕਾਫੀ ਸਮਾਂ ਹੋ ਗਿਆ, ਪਹਿਲੇ ਸਿਕਿਉਰਿਟੀ ਨਹੀਂ ਸੀ ਹੁੰਦੀ?
100%, 100% ਜੀ। ਇੱਥੇ ਸਿਕਿਉਰਿਟੀ ਨੂੰ, ਕਿਉਂਕਿ ਲੱਖਾਂ ਆਦਮੀ ਵਿਅਕਤੀ ਇੱਥੇ ਆ ਕੇ ਯਾਤਰੂ ਆਉਂਦੇ ਨੇ, ਮੱਥਾ ਟੇਕਦੇ ਨੇ, ਜਿੱਥੇ 5-4 ਲੱਖ ਲੋਕ ਰੋਜ਼ ਆਉਂਦੇ ਨੇ, ਉਹਨੂੰ ਤੇ ਬਹੁਤ ਸੁਚੱਜੇ ਢੰਗ ਦੇ ਨਾਲ ਉਸ ਨੂੰ ਸਿਕਿਉਰ ਕਰਨ ਦੀ ਲੋੜ।
ਕਿਉਂ ਤੁਹਾਡੇ ਸਾਥੀ ਉਹਨਾਂ ਨੇ ਵੀ ਕਿਹਾ ਸੀ ਕਿ ਸੀਆਈਐਸਐਫ ਦੀ ਸੀਆਈਐਸਐਫ ਦੀ ਤੈਨਾਤੀ ਵੀ ਹੋਣੀ ਚਾਹੀਦੀ ਹੈ, ਇਦਾਂ ਦੇ ਫੋਰਸਸ ਲੱਗਣੇ ਚਾਹੀਦੇ ਨੇ।
Thank you, thank you, ਆਓ ਆਓ ਜੀ।
ਕਿਸੇ ਪਹਿਲੋਂ ਲੈਟਰ ਪੜ੍ਹ ਲਿਓ, ਉੱਥੇ ਲਿਖਿਆ ਕੀ ਹੈ।
ਮੌਕਾ ਜੀ ਲਾਓ।
ਉੱਥੇ ਲਿਖਿਆ, ਉੱਥੇ ਸਿਰਫ ਸਿਕਿਉਰਿਟੀ ਦੇ ਮੈਜਰ ਵਾਸਤੇ ਜਿਹੜੇ ਇੰਸਟਰੂਮੈਂਟ ਚਾਹੀਦੇ ਉਹ ਲਾਉਣ ਲਈ ਗਏ। ਕਿਤੇ ਵੀ ਉਸ ਲੈਟਰ 'ਚ ਸੀਆਈਐਸਐਫ ਦਾ ਜ਼ਿਕਰ ਨਹੀਂਗਾ। ਉਹ ਜੋ ਬਣਾਇਆ ਜਾ ਰਿਹਾ, ਇੱਕ ਮੀਡੀਆ ਟ੍ਰਾਇਲ ਕੀਤਾ ਜਾ ਰਿਹਾ। ਤੁਸੀਂ ਲੈਟਰ ਪੜ੍ਹ ਲਓ ਜੇ ਤੋਂ ਹੈਗਾ। ਮੈਂ ਤਾਂ ਜਿਹੜੇ
ਤੁਸੀਂ ਕੀ ਮੰਗ ਤੁਸੀਂ ਕੀ ਤੁਹਾਨੂੰ ਕੀ ਲੱਗਦਾ ਕਿ 5 ਦਿਨਾਂ 'ਚ ਇਸ ਗੱਲ ਨੂੰ ਨਾ ਟ੍ਰੇਸ ਕਰ ਪਾਉਣਾ ਕਿੱਡੀ ਵੱਡੀ ਇੰਟੈਲੀਜੈਂਸ ਫੇਲਰ ਹੈ?
ਮੈਂ ਦੇਖੋ ਦੇਖੋ, ਜਦੋਂ ਦੇਖੋ ਮੁੱਖ ਮੰਤਰੀ ਸਾਹਿਬ ਹੀ ਨਹੀਂ ਇੱਥੋਂ ਤੱਕ ਪਹੁੰਚੇ ਤੇ ਬਾਕੀ ਤੁਸੀਂ ਹੁਣ ਦੱਸੋ ਵੀ ਇਹ ਕਿੰਨੀ ਕੁ ਸੰਜੀਦਗੀ ਹੈ। ਉਹਨਾਂ ਦਾ ਬਿਆਨ ਤੁਸੀਂ ਪੜ੍ਹਿਆ ਹੀ ਆ। ਅਸੀਂ ਤੇ ਇਹੀ ਗੱਲ ਕਹਿ ਰਹੇ ਹਾਂ ਕਿ ਆਹ ਦੇਖੋ ਕੀ ਲਿਖਿਆ, ਪਰਮਾਨੈਂਟ ਸਿਕਿਉਰਿਟੀ ਸੋਲੂਸ਼ਨ। ਸੋਲੂਸ਼ਨ ਕੀ ਮੰਗੇ ਆ ਜੀ? ਹਾਈ ਸਿਕਿਉਰ ਦਾ ਸਿਕਿਉਰ ਟੈਂਪਲ ਦਾ ਆਲਾ ਦੁਆਲਾ ਹਾਈ ਸਿਕਿਉਰ ਕੀਤਾ ਜਾਵੇ, ਹੈਨਾ?
ਕੈਮਰੇ ਵਗੈਰਾ ਲੱਗ ਜਾਣ।
ਇੰਸਟਾਲੇਸ਼ਨ ਜਿਹੜਾ ਇਨਫਰਾਸਟ੍ਰਕਚਰ ਸਰਵੇਲੀਅੰਸ ਦਾ ਰੱਖੋ।